ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਇੱਕ ਹੋਰ ਮੋਟੀਵੇਸ਼ਨਲ ਐਪੀਸੋਡ ਦੇ ਵਿੱਚ। ਹਰ ਵਾਰ ਵਾਂਗੂ ਮੈਂ ਜੁੜਿਆ ਜੀ ਗੁਰਿੰਦਰ, ਤੇ ਅੱਜ ਦਾ ਟਾਈਟਲ ਤੁਸੀਂ ਪੜ੍ਹ ਚੁੱਕੇ ਹੋ ਥੰਬਨੇਲ ਦੇ ਉੱਤੇ, ਤੇ ਇਹ ਹੈਗਾ ਕਿ ਖੁੱਲ੍ਹ ਕੇ ਜ਼ਿੰਦਗੀ ਜਿਉਣਾ ਚਾਹੁੰਦੇ ਹੋ ਤਾਂ 5 ਗੱਲਾਂ ਮੰਨੋ। ਹੁਣ ਪਹਿਲਾਂ ਤਾਂ ਇਹ ਗੱਲ ਕਰੀਏ ਵੀ ਖੁੱਲ੍ਹ ਕੇ ਜ਼ਿੰਦਗੀ ਜਿਉਣਾ ਆਖਰ ਕਹਿੰਦੇ ਕਿਹਨੂੰ ਆ, ਕਿਵੇਂ ਆਪਾਂ ਜੀ ਸਕਦੇ ਹਾਂ ਖੁੱਲ੍ਹ ਕੇ। ਤਾਂ ਅਸਲ 'ਚ ਜਿਹੜੀ ਜ਼ਿੰਦਗੀ ਜੇਤੂ ਜ਼ਿੰਦਗੀ ਹੁੰਦੀ ਆ, ਉਹ ਕੀ ਹੁੰਦੀ ਆ ਕਿ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਘਬਰਾਹਟ ਨਾ ਹੋਵੇ, ਸਾਨੂੰ ਜ਼ਿੰਦਗੀ ਚੰਗੀ ਲੱਗੇ, ਅਸੀਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਜ਼ਿੰਦਗੀ ਦਾ ਆਨੰਦ ਲੈ ਸਕੀਏ, ਜ਼ਿੰਦਗੀ ਦੇ ਚੰਗੇ ਮਾੜੇ ਦਿਨਾਂ ਦੋਨਾਂ ਨੂੰ ਫੇਸ ਕਰਨ ਦੀ ਸਾਡੇ ਕੋਲ ਤਾਕਤ ਹੋਵੇ, ਤਾਂ ਉਹਨੂੰ ਆਪਾਂ ਕਹਿ ਸਕਦੇ ਹਾਂ ਖੁੱਲ੍ਹ ਕੇ ਜਿਉਣਾ, ਕਿ ਅਸੀਂ ਜ਼ਿੰਦਗੀ ਨੂੰ ਜੀ ਰਹੇ ਹਾਂ, ਕੱਟ ਨਹੀਂ ਰਹੇ। 5 ਗੱਲਾਂ ਕਿਹੜੀਆਂ ਇਹਦੇ ਵਿੱਚ ਤੁਹਾਨੂੰ ਸਫਲ ਕਰ ਸਕਦੀਆਂ ਨੇ, ਇਹਦੇ ਬਾਰੇ ਗੱਲ ਕਰਾਂਗੇ। ਸੋ ਜ਼ਿਆਦਾ ਸਮਾਂ ਨਹੀਂ ਲੈਂਦਾ, ਆਪਾਂ ਸਿੱਧਾ ਪੁਆਇੰਟਸ ਦੇ ਉੱਤੇ ਆਉਂਦੇ ਹਾਂ, ਉਹਦੇ ਵਿੱਚ ਖੁੱਲ੍ਹ ਕੇ ਗੱਲਾਂ ਬਾਤਾਂ ਕਰਦੇ ਹਾਂ ਜੀ। ਪਹਿਲੀ ਗੱਲ ਮੰਨਣੀ ਆ ਜੀ, ਲੋਕਾਂ ਤੋਂ ਡਰਨਾ ਬੰਦ ਕਰੋ ਯਾਰ। ਇਹ ਡਰ ਕੱਢੋ ਕਿ ਲੋਕ ਕੀ ਕਹਿਣਗੇ। ਇਹਦੇ ਲਈ ਇੱਕ ਗੱਲ ਤੁਹਾਨੂੰ ਪਹਿਲਾਂ ਹੋਰ ਮੰਨਣੀ ਪੈਣੀ ਆ, ਆਪਣੀ ਜ਼ਿੰਦਗੀ ਦੀ ਸਹੀ ਸ਼ੁਰੂਆਤ ਕਰਨੀ ਪੈਣੀ ਆ। ਸਹੀ ਜ਼ਿੰਦਗੀ ਦੇ ਵਿੱਚ ਮੈਂ ਸ਼ਾਮਲ ਕਰੂੰਗਾ ਕਿਸੇ ਨਾਲ ਝੂਠ ਬੇਈਮਾਨੀ ਨਹੀਂ, ਕਿਸੇ ਨਾਲ ਠੱਗੀ ਨਹੀਂ, ਕਿਸੇ ਨੂੰ ਕਦੇ ਵੀ ਨੀਵਾਂ ਨਹੀਂ ਦਿਖਾਉਣਾ, ਕਿਸੇ ਨਾਲ ਕੁਝ ਗਲਤ ਨਹੀਂ ਕਰਨਾ। ਆਪਣੇ ਆਪ ਨੂੰ ਹਮੇਸ਼ਾ ਸਹੀ ਰੱਖੋ, ਸਦਾਚਾਰੀ ਇੱਕ ਜ਼ਿੰਦਗੀ ਅਡਾਪਟ ਕਰੋ। ਉਸ ਤੋਂ ਬਾਅਦ ਵੀ ਜੇ ਲੋਕਾਂ ਦੀ ਤੁਸੀਂ ਪਰਵਾਹ ਕਰਦੇ ਹੋ, ਫਿਰ ਇਹ ਤੁਹਾਡਾ ਕਸੂਰ ਆ, ਤੁਹਾਨੂੰ ਆਪਣੇ ਆਪ 'ਤੇ ਯਕੀਨ ਨਹੀਂ ਆ, ਕੌਨਫੀਡੈਂਸ ਨਹੀਂ ਆ। ਜੋ ਤੁਹਾਡਾ ਦਿਲ ਕਰਦਾ ਉਹ ਕਰੋ। ਇਹ ਨਾ ਸੋਚੋ ਕਿ ਮੈਂ ਆਹ ਕੰਮ ਕਰਨ ਲੱਗਿਆ, ਕਰਨ ਲੱਗੀ ਹਾਂ, ਵੀ ਲੋਕ ਪਤਾ ਨਹੀਂ ਮੈਨੂੰ ਕੀ ਕਹਿ ਦੇਣਗੇ। ਮੈਂ ਉਦਾਹਰਨ ਦੇ ਦਿੰਦਾ, ਅੱਜ ਕੱਲ੍ਹ ਪੜ੍ਹੇ ਲਿਖੇ ਲੋਕ ਮੈਂ ਵੀ ਜਿੱਦਾਂ ਦੇਖਦਾ ਨਾ, ਉੱਥੇ ਕਾਰਟ ਲਗਾਏ ਹੋਏ ਨੇ ਰੋਡਸ ਦੇ ਉੱਤੇ, ਪੰਜਾਬੀ ਭੈਣ ਭਰਾ ਨੇ ਸਾਡੇ, ਬਹੁਤ ਵਧੀਆ ਉਹ ਕੰਮ ਕਰ ਰਹੇ ਨੇ, ਪਰਿਵਾਰ ਵੀ ਚਲਾ ਰਹੇ ਨੇ, ਰੁਜ਼ਗਾਰ ਦਾ ਸਾਧਨ ਵੀ ਬਣਾਇਆ, ਸਾਫ਼ ਸੁਥਰੀ ਚੀਜ਼ ਵੀ ਲੋਕਾਂ ਨੂੰ ਖਵਾ ਰਹੇ ਨੇ ਘਰ ਦੀ ਬਣੀ ਹੋਈ। ਅਤੇ ਕਈ ਲੋਕ ਮੈਂ ਕਾਮਯਾਬ ਹੁੰਦੇ ਦੇਖ ਵੀ ਰਿਹਾ ਵਾਂ, ਉਹਨਾਂ ਨੇ ਇੱਕ ਕਾਰਟ ਤੋਂ ਢਾਬੇ ਵੀ ਬਣਾਏ ਅਤੇ ਉਹਨਾਂ ਨੇ ਇੱਕ ਭਾਵੇਂ ਛੋਟੀ ਦੁਕਾਨ ਲੈ ਕੇ ਆਪਣਾ ਰੁਜ਼ਗਾਰ ਚਲਾ ਲਿਆ ਪਰਮਾਨੈਂਟ ਤੌਰ 'ਤੇ। ਅਤੇ ਕਿੰਨੀ ਚੰਗੀ ਗੱਲ ਆ ਜੀ। ਕੁਝ ਲੋਕ ਉਹਨਾਂ ਨੂੰ ਪ੍ਰਮੋਟ ਕਰਨ ਲਈ ਆਉਂਦੇ ਨੇ, ਉਹਦੇ ਨਾਲ ਵੀ ਉਹਨਾਂ ਨੂੰ ਵੀ ਫਾਇਦਾ ਹੋ ਰਿਹਾ ਅਤੇ ਜਿਹੜੇ ਉਹ ਫੂਡ ਵੇਚ ਰਹੇ ਨੇ ਉਹਨਾਂ ਨੂੰ ਵੀ ਫਾਇਦਾ ਹੋ ਰਿਹਾ। ਕੁਝ ਵਲਗਰ ਤਾਂ ਨਹੀਂ ਕਰ ਰਹੇ। ਹਾਂ, ਵਲਗਰ ਨਹੀਂ ਕਰਨਾ, ਕੋਈ ਸ਼ਾਰਟਕੱਟ ਨਹੀਂ ਅਪਣਾਉਣਾ ਕਦੇ ਵੀ। ਕਾਮਯਾਬੀ ਲੈਣ ਦੇ ਲਈ ਜੇ ਤੁਸੀਂ ਇਹ ਚਾਹੋਗੇ ਕਿ ਮੈਂ ਦਿਨਾਂ ਦੇ ਵਿੱਚ ਅਮੀਰ ਹੋ ਜਾਂ ਜਾਂ ਦਿਨਾਂ 'ਚ ਲੋਕ ਮੈਨੂੰ ਜਾਣਨ ਲੱਗ ਜਾਣ, ਇੱਦਾਂ ਕਦੇ ਨਹੀਂ ਹੁੰਦਾ। ਜੇ ਤੁਸੀਂ ਸਹੀ ਰਾਸਤੇ ਚੱਲ ਕੇ ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰ ਰਹੇ ਹੋ, ਉੱਥੇ ਤੁਹਾਨੂੰ ਲੋਕਾਂ ਦੀ ਪਰਵਾਹ ਕਰਨ ਦੀ ਲੋੜ ਨਹੀਂ ਹੈਗੀ ਲੋਕ ਕੀ ਕਹਿਣਗੇ। ਇਹ ਮੈਂ ਇੱਕ ਉਦਾਹਰਨ ਦਿੱਤੀ ਆ ਜੀ, ਇਹਨੂੰ ਕਿਸੇ ਵੀ ਫੀਲਡ ਦੇ ਵਿੱਚ, ਜ਼ਿੰਦਗੀ ਦੇ ਕਿਸੇ ਵੀ ਪੜਾਅ ਦੇ ਉੱਤੇ ਲਾਗੂ ਕਰ ਸਕਦੇ ਹੋ। ਦੂਜੀ ਗੱਲ ਦਾ ਖਿਆਲ ਰੱਖਣਾ ਕਿ ਸੋਸ਼ਲ ਮੀਡੀਆ ਸੀਮਤ ਕਰਨਾ ਆਪਾਂ। ਕਿਉਂ ਕਰਨਾ? ਕਿਉਂਕਿ ਸੋਸ਼ਲ ਮੀਡੀਆ ਤੁਹਾਨੂੰ ਬਹੁਤ ਜ਼ਿਆਦਾ ਨੈਗੇਟਿਵ ਕਰ ਰਿਹਾ ਅਤੇ ਨੈਗੇਟਿਵਿਟੀ ਕਦੇ ਤੁਹਾਨੂੰ ਖੁੱਲ੍ਹ ਕੇ ਨਹੀਂ ਜਿਉਣ ਦਊਗੀ।
ਤੁਸੀਂ ਕਹੋਗੇ ਵੀ ਪਿਛਲੇ ਪੁਆਇੰਟ 'ਚ ਆਪ ਹੀ ਤਾਂ ਪ੍ਰਮੋਸ਼ਨਸ ਕਰਨ ਵਾਲਿਆਂ ਨੂੰ ਚੰਗਾ ਕਹਿ ਰਿਹਾ ਸੀ। ਮੈਂ ਫੂਡ ਵਲੋਗਰਸ ਦੀ ਜਿੱਦਾਂ ਮੈਂ ਗੱਲ ਕਹਿ ਲਓ ਵੀ ਕੀਤੀ ਆ, ਇੱਕ ਗੱਲ ਕਹਿਣੀ ਚਾਹੂੰਗਾ, ਕੋਈ ਕੰਮ ਉਦੋਂ ਤੱਕ ਮਾੜਾ ਨਹੀਂ ਜਦ ਤੱਕ ਉਹ ਕਿਸੇ ਨੂੰ ਨੁਕਸਾਨ ਨਾ ਪਹੁੰਚਾਏ, ਸਮਾਜ ਦੇ ਵਿੱਚ ਉਹ ਪ੍ਰਵਾਨ ਹੋਵੇ ਅਤੇ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਤੁਹਾਨੂੰ ਪੋਜ਼ੀਟਿਵ ਰਿਜ਼ਲਟਸ ਦੇ ਰਿਹਾ ਕੰਮ, ਤਾਂ ਉਹ ਮਾੜਾ ਨਹੀਂ ਹੁੰਦਾ। ਮਾੜਾ ਉਦੋਂ ਬਣਦਾ ਜਦੋਂ ਤੁਸੀਂ ਉਹਦਾ ਗਲਤ ਫਾਇਦਾ ਲੈਣ ਲੱਗ ਜਾਂਦੇ ਹੋ, ਸ਼ਾਰਟਕੱਟ ਅਪਣਾਉਣਾ ਚਾਹੁੰਦੇ ਹੋ, ਗਲਤ ਚੀਜ਼ ਲੋਕਾਂ ਮੂਹਰੇ ਪੇਸ਼ ਕਰਨਾ ਚਾਹੁੰਦੇ ਹੋ। ਸਮਝ ਸਕਦੇ ਹੋ ਮੈਂ ਕੀ ਕਹਿਣਾ ਚਾਹੁੰਦਾ। ਸੀਮਤ ਕਰਨ ਦੀ ਗੱਲ ਤਾਂ ਹੀ ਕੀਤੀ ਆ ਕਿ ਬੰਦ ਨਹੀਂ ਕਰਨਾ, ਕਿਉਂਕਿ ਬਹੁਤ ਕੁਝ ਚੰਗਾ ਵੀ ਸੋਸ਼ਲ ਮੀਡੀਆ 'ਤੇ ਆ, ਬਹੁਤ ਸਾਰੀਆਂ ਜਾਣਕਾਰੀਆਂ ਚੰਗੀਆਂ ਤੁਹਾਨੂੰ ਦੁਨੀਆ ਦੀਆਂ ਦਿੱਤੀਆਂ ਜਾ ਰਹੀਆਂ ਘਰ ਬੈਠੇ। ਮੈਂ ਵੀ ਤਾਂ ਸੋਸ਼ਲ ਮੀਡੀਆ ਦੇ ਜ਼ਰੀਏ ਤੁਹਾਡੇ ਤੱਕ ਇਹ ਗੱਲ ਪਹੁੰਚਾ ਰਿਹਾ। ਸੋ ਸੋਸ਼ਲ ਮੀਡੀਆ ਨੂੰ ਵੀ ਮਾੜਾ ਨਹੀਂ ਕਹਿੰਦਾ, ਹਾਂ ਉਹਦੀ ਜਿਹੜੀ ਯੂਜ਼ ਆ ਉਹਨੂੰ ਤੁਸੀਂ ਆਪਣੀ ਲਿਮਟ ਦੇ ਵਿੱਚ ਕਰਨਾ ਵਾ। ਅਤੇ ਕੁਝ ਜਿਹੜੇ ਲੋਕ ਜਾਣ ਬੁੱਝ ਕੇ ਤੁਹਾਨੂੰ ਡਰਾ ਰਹੇ ਨੇ, ਕੁਝ ਮੁੱਦੇ ਹੈਗੇ ਨੇ ਅਤੇ ਕੁਝ ਮੁੱਦੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਤੁਹਾਨੂੰ ਨੈਗੇਟਿਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਹੋ ਜਿਹੇ ਜਿਹੜੇ ਕੰਟੈਂਟ ਨੇ ਉਹਨਾਂ ਤੋਂ ਤੁਸੀਂ ਆਪਣਾ ਆਪ ਹੀ ਬਚਾਅ ਕਰਨਾ ਵਾ। ਜਿਨ੍ਹਾਂ ਕੋਲ ਕੋਈ ਸੋਰਸ ਨਹੀਂ, ਬਸ ਉਹ ਇਹ ਲੱਗੇ ਹੋਏ ਆ, ਐਂ ਹੋ ਜਾਊਗਾ ਜੀ, ਫਲਾਣਾ ਹੋ ਜਾਊਗਾ ਜੀ, ਆਹ ਚੀਜ਼ ਖਾ ਲਓਗੇ ਤੇ ਇਹ ਹੋ ਸਕਦਾ, ਫਲਾਣਾ ਹੋ ਸਕਦਾ। ਇਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ, ਚੰਗੇ ਲੋਕਾਂ ਨੂੰ ਸੁਣੋ, ਇਹਦੇ ਨਾਲ ਤੁਹਾਡਾ ਹੀ ਫਾਇਦਾ ਵਾ ਜੀ। ਤੀਜੀ ਗੱਲ ਆ ਜੀ, ਜਿਹੜੇ ਤੁਹਾਡੇ ਟੀਚੇ ਆ ਜ਼ਿੰਦਗੀ ਦੇ ਉਹ ਵੱਡੇ ਹੋਣੇ ਚਾਹੀਦੇ ਆ। ਜਿੱਦਾਂ ਦਿਲਜੀਤ ਦੋਸਾਂਝ ਨੇ ਇੱਕ ਸ਼ੋਅ ਦੇ ਵਿੱਚ ਕਿਹਾ ਕਿ ਸੁਪਨੇ ਵੱਡੇ ਦੇਖੋ, ਬਹੁਤ ਵਾਇਰਲ ਹੋਈ ਵੀਡੀਓ, ਮੈਂ ਬਿਲਕੁਲ ਸਹਿਮਤ ਹਾਂ। ਸੁਪਨੇ ਸਾਨੂੰ ਵੱਡੇ ਦੇਖਣੇ ਚਾਹੀਦੇ ਆ ਅਤੇ ਇਕੱਲੇ ਦੇਖਣੇ ਨਹੀਂ ਚਾਹੀਦੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਕੋਸ਼ਿਸ਼ਾਂ ਵੀ ਕਰਨੀਆਂ ਚਾਹੀਦੀਆਂ ਨੇ। ਇਹਦੇ ਨਾਲ ਕੀ ਹੋਊਗਾ, ਤੁਹਾਨੂੰ ਜ਼ਿੰਦਗੀ ਜਿਉਣ ਦਾ ਮਕਸਦ ਮਿਲਦਾ, ਤੁਸੀਂ ਜ਼ਿੰਦਗੀ ਤੋਂ ਕਦੇ ਅੱਕਦੇ ਨਹੀਂ। ਹਾਂ, ਕਈ ਵਾਰ ਕੀ ਹੁੰਦਾ, ਜਿਹੜੇ ਬੰਦੇ ਕਈ ਕਮਜ਼ੋਰ ਦਿਲ ਵਾਲੇ ਹੁੰਦੇ ਆ, ਉਹ ਐਡੇ ਵੱਡੇ ਸੁਪਨੇ ਦੇਖ ਲੈਂਦੇ ਆ, ਉਹ ਚਾਹੁੰਦੇ ਆ ਕਿ ਮੈਂ ਬਹੁਤ ਸਾਰਾ ਪੈਸਾ ਕਮਾ ਲਵਾਂ, ਮੇਰੇ ਕੋਲ ਲਗਜ਼ਰੀ ਲਾਈਫ ਹੋਵੇ, ਅਤੇ ਉਹ ਜਦੋਂ ਪੂਰਾ ਨਹੀਂ ਕਰ ਪਾਉਂਦੇ ਉਸ ਚੀਜ਼ ਨੂੰ ਤਾਂ ਫਿਰ ਉਹ ਡਿਪਰੈਸ਼ਨ 'ਚ ਚਲ ਜਾਂਦੇ, ਉਹਨਾਂ ਨੂੰ ਸੁਪਨੇ ਦੇਖਣੇ ਭਾਰੀ ਪੈ ਜਾਂਦੇ ਨੇ। ਇੱਕ ਗੱਲ ਦਾ ਖਿਆਲ ਰੱਖਣਾ ਮੈਂ ਇੱਥੇ ਕਹੂੰਗਾ ਕਿ ਸੁਪਨੇ ਦੇਖ ਕੇ ਜੇ ਤੁਸੀਂ ਉਹਨਾਂ ਨੂੰ ਜਿਹੜਾ ਜਾਂਦਾ ਸਫ਼ਰ ਆ, ਜਿਹੜਾ ਰਾਸਤਾ ਵਾ ਉਹਨਾਂ ਨੂੰ ਤੈਅ ਕਰਨ ਦੇ ਲਈ, ਉਹਦਾ ਆਨੰਦ ਲੈਣ ਲੱਗ ਗਏ, ਜਦੋਂ ਤੁਸੀਂ ਸਫ਼ਰ ਨੂੰ ਇੰਜੋਏ ਕਰਨ ਲੱਗ ਗਏ, ਫਿਰ ਇਹ ਸ਼ਿਕਵਾ ਤੁਹਾਨੂੰ ਕਦੇ ਨਹੀਂ ਹੋਊਗਾ, ਤੁਹਾਨੂੰ ਜ਼ਿੰਦਗੀ ਹਮੇਸ਼ਾ ਚੰਗੀ ਓ ਲੱਗੂਗੀ ਕਿ ਕੋਈ ਗੱਲ ਨਹੀਂ, ਉਹ ਮਿਲੇ ਤਾਂ ਵੀ ਠੀਕ ਆ, ਨਾ ਮਿਲੇ ਉਹ ਵੀ ਰੱਬ ਦੀ ਮਰਜ਼ੀ ਆ ਜੀ, ਭਾਣਾ ਵਾ ਉਹਦਾ, ਕਿ ਅਸੀਂ ਕੋਸ਼ਿਸ਼ ਕੀਤੀ, ਸਾਨੂੰ ਦੁੱਖ ਨਹੀਂ ਹੋਊਗਾ ਇਹ ਕਿ ਅਸੀਂ ਉਹਦੇ ਲਈ ਕਦੇ ਹਾਰਡ ਵਰਕ ਹੀ ਨਹੀਂ ਕੀਤਾ। ਹਾਰਡ ਵਰਕ ਆਪਣੀ ਜਾਨ ਪੂਰੀ ਲਗਾਓ ਤੁਸੀਂ, ਪਰ ਪੋਜ਼ੀਟਿਵ ਵੇ ਦੇ ਨਾਲ। ਜਿਹੜੀ ਮਿਹਨਤ ਆ ਉਹਨੂੰ ਵੀ ਕਦੇ ਦਿਲ 'ਤੇ ਨਹੀਂ ਲੈਣਾ, ਹਾਏ ਮੈਂ ਕਿੰਨੀ ਦੇਰ ਹੋ ਗਈ ਮੈਨੂੰ ਲੱਗੇ ਨੂੰ, ਕਿਉਂ ਨਹੀਂ ਪੂਰਾ ਕਰ ਪਾ ਰਿਹਾ ਮੈਂ, ਮੇਰੇ ਤੋਂ ਕਿਉਂ ਨਹੀਂ ਹੋ ਰਿਹਾ, ਫਲਾਣਾ ਮੇਰੇ ਤੋਂ ਬਾਅਦ 'ਚ ਸ਼ੁਰੂ ਹੋਇਆ ਸੀ, ਕਿੱਥੇ ਪਹੁੰਚ ਗਿਆ। ਇਹ ਚੀਜ਼ਾਂ ਨਾ ਸੋਚਿਓ, ਫੇਰ ਨਹੀਂ ਤੁਸੀਂ ਖੁੱਲ੍ਹ ਕੇ ਜਿਉ ਸਕਦੇ। ਇੰਜੋਏ ਕਰੋ ਬਸ ਹਰ ਮੂਮੈਂਟ ਨੂੰ। ਚੌਥੀ ਗੱਲ, ਕਈ ਵਾਰ ਇਹ ਪੁਆਇੰਟ ਡਿਸਕਸ ਹੋਇਆ, ਇੱਕ ਵਾਰ ਦੁਬਾਰਾ ਕਰਨ ਲੱਗਿਆ, ਆਪਣੇ ਆਪ ਨੂੰ ਸੋਹਣਾ ਬਣਾ ਕੇ ਰੱਖੋ। ਅਤੇ ਮੈਂ ਅਕਸਰ ਗੱਲ ਕੀਤੀ ਆ, ਪਰਮਾਤਮਾ ਨੇ ਹਰ ਇਨਸਾਨ ਨੂੰ ਬਹੁਤ ਸੋਹਣਾ ਬਣਾ ਕੇ ਭੇਜਿਆ ਵਾ।
ਕੋਈ ਨਾ ਕੋਈ ਖੂਬੀ ਤੁਹਾਡੇ ਵਿੱਚ ਪਾ ਕੇ ਭੇਜੀ ਆ ਜੋ ਤੁਹਾਨੂੰ ਸੋਹਣਾ ਬਣਾਉਂਦੀ ਆ। ਤੇ ਕਦੇ ਇਹ ਕੰਪਲੈਕਸ ਆਪਣੇ ਆਪ 'ਚ ਬਿਲਕੁਲ ਨਾ ਲੈ ਕੇ ਆਇਓ ਕਿ ਉਹ ਫਲਾਣਾ ਮੇਰੇ ਤੋਂ ਜ਼ਿਆਦਾ ਸੋਹਣਾ ਜਾਂ ਸੋਹਣੀ ਆ, ਮੈਂ ਸੋਹਣਾ ਜਾਂ ਸੋਹਣੀ ਨਹੀਂ ਹੈਗੀ। ਕਦੇ ਵੀ ਨਾ ਸੋਚਿਓ ਇੱਦਾਂ। ਹਰ ਇਨਸਾਨ ਬੈਸਟ ਆ ਆਪਣੇ ਆਪ ਦੇ ਵਿੱਚ। ਕਈ ਵਾਰ ਕੀ ਹੁੰਦਾ, ਜਿਹੜੀ ਬਾਹਰੀ ਦਿੱਖ, ਆਪਾਂ ਜਿਹਨੂੰ ਬਾਹਰਲਾ ਹੁਸਨ ਕਹਿੰਦੇ ਆ, ਬਹੁਤ ਮਿਲਿਆ ਹੁੰਦਾ ਪਰਮਾਤਮਾ ਵੱਲੋਂ, ਪਰ ਉਹਨੂੰ ਸਾਂਭਣਾ ਹੀ ਨਹੀਂ ਆਉਂਦਾ। ਕਈ ਲੋਕ ਠੀਕ ਠਾਕ ਹੁੰਦੇ ਆ ਦੇਖਣ ਨੂੰ, ਉਹ ਇੰਨਾ ਵਧੀਆ ਮੇਨਟੇਨ ਕਰਕੇ ਆਪਣੇ ਆਪ ਨੂੰ ਰੱਖਦੇ ਆ, ਉਹ ਸਾਰਿਆਂ ਦਾ ਧਿਆਨ ਖਿੱਚ ਲੈਂਦੇ ਆ। ਸੋ ਇਹ ਤੁਹਾਡੇ 'ਤੇ ਡਿਪੈਂਡ ਕਰਦਾ। ਵਧੀਆ ਕੱਪੜੇ ਪਾਓ, ਜੋ ਰੰਗ ਤੁਹਾਨੂੰ ਚੰਗਾ ਲੱਗਦਾ ਉਹ ਪਾਓ, ਜਿਹਦੇ ਨਾਲ ਤੁਸੀਂ ਕੌਨਫੀਡੈਂਟ ਫੀਲ ਕਰਦੇ ਹੋ। ਲੋਕਾਂ ਨੂੰ ਇੰਪਰੈਸ ਕਰਨ ਦੇ ਲਈ ਸਾਰਾ ਕੁਝ ਨਹੀਂ ਕਰਨਾ, ਸੈਲਫ ਸੈਟਿਸਫੈਕਸ਼ਨ ਆ ਜਿਹੜੀ ਉਹ ਜ਼ਰੂਰੀ ਆ। ਸਾਫ਼ ਸੁਥਰੇ ਕੱਪੜੇ ਪਾ ਕੇ ਰੱਖਣੇ ਜ਼ਰੂਰੀ ਆ। ਮਹਿੰਗੇ ਕੱਪੜਿਆਂ ਦੇ ਨਾਲੋਂ ਤੁਹਾਡੇ ਸਾਫ਼ ਸੁਥਰੇ ਕੱਪੜੇ ਲੋਕ ਜ਼ਿਆਦਾ ਦੇਖਣਗੇ। ਅਤੇ ਆਪਣੇ ਸ਼ੌਂਕ ਆ ਜਿਹੜੇ ਉਹ ਜਿਉਂਦੇ ਰੱਖੋ, ਖੁੱਲ੍ਹ ਕੇ ਜੀ ਪਾਉਂਗੇ। ਪੰਜਵਾਂ ਤੇ ਆਖਰੀ ਪੁਆਇੰਟ, ਸ਼ੁਕਰਾਨਾ ਕਰਦੇ ਰਹੋ ਜੀ ਹਮੇਸ਼ਾ, ਉਹ ਨਾ ਕਦੇ ਵੀ ਭੁੱਲਿਓ। ਜਿਹੜੀ ਮੈਂ ਪਿਛਲੇ ਪੁਆਇੰਟ 'ਚ ਗੱਲ ਕੀਤੀ ਆ ਵੀ ਕੰਪਲੈਕਸ ਨਹੀਂ ਲੈ ਕੇ ਆਉਣਾ, ਉਹਦਾ ਮਤਲਬ ਇਹ ਹੁੰਦਾ ਵੀ ਅਸੀਂ ਤਾਨਾ ਦਿੰਦੇ ਆ ਰੱਬ ਨੂੰ ਵੀ ਤੂੰ ਕਿਉਂ ਮੈਨੂੰ ਇੱਦਾਂ ਦਾ ਬਣਾਇਆ। ਹੁੰਦੇ ਆ ਨਾ ਕਈ ਲੋਕ, ਛੋਟੀ ਜਿਹੀ ਗੱਲ ਹੋਈ ਤੇ ਤਾਨਾ ਰੱਬ ਨੂੰ, ਹਾਏ ਰੱਬਾ ਤੂੰ ਮੇਰੀ ਕਿਸਮਤ 'ਚ ਇਹ ਸਾਰਾ ਕੁਝ ਕਿਉਂ ਲਿਖਿਆ। ਬਿਲਕੁਲ ਵੀ ਨਹੀਂ। ਸ਼ੁਕਰਾਨਾ ਕਰੋ, ਉਹਦੇ ਭਾਣੇ ਵਿੱਚ ਰਹੋ। ਜਦੋਂ ਤੁਸੀਂ ਨਾ ਸ਼ੁਕਰਾਨਾ ਕਰਨ ਲੱਗ ਗਏ, ਨਿੱਕੀਆਂ ਨਿੱਕੀਆਂ ਜਿੱਤਾਂ ਸਾਨੂੰ ਰੋਜ਼ ਮਿਲਦੀਆਂ ਨੇ। ਕੰਪੇਅਰ ਕਰਿਓ ਕਿ ਅੱਜ ਤੋਂ 5 ਸਾਲ ਪਿੱਛੇ ਤੁਸੀਂ ਕਿੱਦਾਂ ਦੇ ਹੁੰਦੇ ਸੀ ਤੇ ਅੱਜ ਤੁਸੀਂ ਕਿੱਦਾਂ ਦੇ ਹੋ। ਬਹੁਤ ਸਾਰੀਆਂ ਜਿੱਤਾਂ ਹੋਣਗੀਆਂ, ਬਹੁਤ ਸਾਰੀਆਂ ਹਾਰਾਂ ਵੀ ਹੋਣਗੀਆਂ। ਤੁਸੀਂ ਜਿੱਤਾਂ ਦੇ ਲਈ ਸ਼ੁਕਰਾਨਾ ਕਰਨਾ ਸ਼ੁਰੂ ਕਰੋ ਤੇ ਹਾਰਾਂ ਦੇ ਲਈ ਵੀ ਸ਼ੁਕਰਾਨਾ ਕਰ ਦਿਓ ਵੀ ਰੱਬਾ ਉਹ ਵੀ ਤੇਰੀ ਕੋਈ ਰਜ਼ਾ ਸੀ ਜੋ ਮੇਰੇ ਨਾਲ ਇੱਦਾਂ ਹੋਇਆ। ਤੁਹਾਨੂੰ ਹਮੇਸ਼ਾ ਜ਼ਿੰਦਗੀ ਚੰਗੀ ਲੱਗੂਗੀ ਜੇ ਤੁਸੀਂ ਹਮੇਸ਼ਾ ਕੁਦਰਤ ਨੂੰ, ਯੂਨੀਵਰਸ ਨੂੰ, ਪਰਮਾਤਮਾ ਨੂੰ ਕਹਿ ਲਓ, ਤਾਨੇ ਮਾਰਦੇ ਰਹੋਗੇ, ਆਪਣੀ ਜ਼ਿੰਦਗੀ ਨੂੰ ਕੋਸੀ ਜਾਓਗੇ, ਤਾਂ ਫਿਰ ਕੀ ਤੁਸੀਂ ਖਾਕ ਆਨੰਦ ਲੈ ਪਾਓਗੇ ਇਹਦਾ। ਸੋ ਬਹੁਤ ਬਹੁਤ ਧੰਨਵਾਦ ਜੀ। ਮੈਂ ਉਮੀਦ ਕਰਦਾ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਚੰਗੀਆਂ ਲੱਗਦੀਆਂ ਸ਼ੇਅਰ ਕਰ ਦਿਓ, ਫੀਡਬੈਕ ਦੇ ਦਿਓ ਜੀ। ਤੇ ਅਗਲੀ ਵੀਡੀਓ ਦੇ ਵਿੱਚ ਅਗਲੇ ਹਫਤੇ ਮਿਲੂੰਗਾ ਹੁਣ ਕੋਈ ਨਵਾਂ ਐਪੀਸੋਡ ਲੈ ਕੇ।